ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਆਪਣੇ ਸੂਟਸ ਦੀ ਕਲੈਕਸ਼ਨ ਦਿਖਾਵਾਂਗੀ ਤੇ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਨਾਲ ਮੈਂ ਤੁਹਾਨੂੰ ਪ੍ਰਾਈਸ ਵੀ ਮੈਂਸ਼ਨ ਕਰ ਦਾਂਗੀ ਕਿ ਇਹਨਾਂ ਦਾ ਕੀ ਪ੍ਰਾਈਸ ਹੋਣ ਵਾਲਾ ਹੈ। ਠੀਕ ਹੈ, ਮੈਂ ਖੁਦ ਹੀ ਰੈਡੀ ਕੀਤੇ ਨੇ ਸਾਰੇ ਸੂਟ ਤੇ ਤੁਸੀਂ ਮੇਰੇ ਵੀਡੀਓ ਵਿੱਚ ਪਾਏ ਵੀ ਦੇਖੇ ਹੋਣਗੇ ਸੂਟ ਇਹ। ਤੇ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਮੇਰੀ ਦਿਓਲ ਬੁਟੀਕ ਤੋਂ, ਠੀਕ ਆ। ਤੇ ਤੁਹਾਨੂੰ ਹੁਣ ਸੂਟ ਵਿਖਾਉਂਦੀ ਹਾਂਜੀ। ਤੇ ਇੱਕ ਮੇਰਾ ਆਹ ਸੂਟ ਪੀਚ ਕਲਰ ਦਾ, ਪੀਚ ਕਲਰ ਦਾ ਸੂਟ ਆ ਤੇ ਇਹਦੇ ਉੱਤੇ ਹੈਂਡ ਵਰਕ ਹੋਇਆ ਵਾ ਤੇ ਨਾਲ ਮਸ਼ੀਨ ਵਰਕ ਹੋਇਆ ਵਾ। ਫੁੱਲ ਸੂਟ ਤੁਸੀਂ ਦੇਖੋ, ਠੀਕ ਆ। ਤੇ ਮੋਰਾਂ ਵਾਲਾ ਡਿਜ਼ਾਈਨ ਆ। ਇੱਕ ਇਹ ਸੂਟ ਹੋ ਗਿਆ, ਇਸ ਦਾ ਪ੍ਰਾਈਸ ਰਹਿਣ ਵਾਲਾ ਏ ਪੰਦਰਾਂ ਸੌ ਰੁਪਈਆ। ਪੰਦਰਾਂ ਸੌ ਰੁਪਏ ਵਿੱਚ ਇਹ ਸੂਟ ਤੁਹਾਨੂੰ ਮਿਲ ਜੇਗਾ। ਦੂਸਰਾ ਸੂਟ ਮੇਰਾ ਇਹ ਹੈਗਾ ਇਹ ਗੋਟਾ ਪੱਤੀ ਦਾ ਵਰਕ, ਠੀਕ ਹੈ। ਇਹਦੇ ਨਾਲ ਇਹਦੀ ਬਾਟਮ ਤੇ ਵੀ ਵਰਕ ਕੀਤਾ ਹੈ ਅਸੀਂ। ਆਹ ਇਹਦੀ ਬਾਟਮ ਆ, ਠੀਕ ਆ। ਸੇਮ ਇਦਾਂ ਦਾ ਰੈਡੀ ਕਰਵਾ ਸਕਦੇ ਹੋ ਤੁਸੀਂ ਸੂਟ। ਇਹ ਤੁਹਾਨੂੰ ਪਵੇਗਾ ਸੂਟ ਪੱਚੀ ਸੌ ਦੀ ਰੇਂਜ ਵਿੱਚ ਵਿਦ ਸਟਿਚਿੰਗ। ਸ਼ਿਮਰ ਦਾ ਸਲਵਾਰ ਆ ਤੇ ਗੋਟਾ ਪੱਤੀ ਦਾ ਵਰਕ ਹੋਇਆ ਉੱਪਰ, ਪਿਓਰ ਦਾ ਫੈਬਰਿਕ ਆ। ਪੱਚੀ ਸੌ ਦੀ ਰੇਂਜ ਵਿੱਚ ਇਹ ਰਹੇਗਾ ਤੁਹਾਨੂੰ ਸੂਟ, ਠੀਕ ਆ। ਤੇ ਸੂਟ ਦੀ ਲੁੱਕ ਬਹੁਤ ਸੋਹਣੀ ਆ। ਤੇ ਇਹ ਸੂਟ ਤੁਹਾਨੂੰ ਥੋੜਾ ਵੀਡੀਓ ਵਿੱਚ ਹੋਰ ਮਤਲਬ ਕਲਰ ਹੋਰ ਜਾਪਣ ਡਿਆ ਹੋਊਗਾ, ਪਰ ਕਲਰ ਬਹੁਤ ਹੀ ਸੋਹਣਾ ਵਾ, ਫਰੋਜ਼ੀ ਕਲਰ, ਠੀਕ ਆ। ਇੱਕ ਆਹ ਸੂਟ, ਇਹ ਸੂਟ ਹੈਗਾ ਏ ਗ੍ਰੀਨ ਕਲਰ ਦਾ, ਨਾਲ ਯੈਲੋ ਕਲਰ ਦੀ ਪਾਈਪਿੰਗ ਲਗਾਈ ਆ, ਠੀਕ ਆ। ਤੇ ਇਹਦੇ ਨਾਲ ਹੈਗਾ ਵਾ ਆਹ ਵਾਲੀ ਸਲਵਾਰ ਜੇ, ਬਨਾਰਸੀ ਸਲਵਾਰ ਆ ਤੇ ਇਹਦੇ ਵੀ ਪੌਂਚਿਆਂ ਉੱਤੇ ਵਰਕ ਆ, ਠੀਕ ਆ। ਇਹ ਸੂਟ ਤੁਹਾਨੂੰ ਤਿੰਨ ਹਜ਼ਾਰ ਦੀ ਰੇਂਜ ਵਿੱਚ ਪਏਗਾ, ਠੀਕ ਆ। ਜਿੱਦਾਂ ਪੌਂਚੇ ਤੇ ਵਰਕ, ਸੇਮ ਉਹੀ ਬਾਹਾਂ ਤੇ ਵਰਕ, ਠੀਕ ਆ। ਮਸ਼ੀਨ ਵਰਕ ਹੋਇਆ ਵਾ ਤਿੱਲੇ ਨਾਲ। ਇਹ ਵੀ ਮੈਂ ਖੁਦ ਹੀ ਰੈਡੀ ਕੀਤਾ ਏ। ਲਾਈਟ ਬੰਦ ਕਰਕੇ ਦਿਖਾਵਾਂ ਤੁਹਾਨੂੰ। ਹਾਂ, ਹੁਣ ਕਲਰ ਸਹੀ ਨਜ਼ਰ ਆਉਣ ਡਿਆ। ਤੇ ਇੱਕ ਆਹ colour, parrot colour, parrot green colour, ਠੀਕ ਆ। ਇਹਦੇ ਵਿੱਚ ਵੀ ਹੈਂਡ ਵਰਕ ਹੋਇਆ ਵਾ, ਮਸ਼ੀਨ ਵਰਕ ਹੋਇਆ ਵਾ ਤੇ ਬਾਕੀ ਆ ਨੈਕ ਮੈਂ ਖੁਦ ਰੈਡੀ ਕੀਤਾ ਏ ਤੇ ਬਟਨ ਲਗਾ ਕੇ, ਤੇ ਇਹਨੂੰ ਮੈਂ ਪਰਲਸ ਵਾਲੀ ਲੈਸ ਲਗਾਈ ਆ। ਤੇ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸੂਟ ਹੈਵੀ ਰੈਡੀ ਹੋਇਆ ਏ ਤੇ ਇਹਦਾ ਪ੍ਰਾਈਸ ਹੈਗਾ ਵਾ ਦੋ ਹਜ਼ਾਰ ਰੁਪਈਆ, ਠੀਕ ਆ। ਇਹਦੇ ਪਲਾਜ਼ੋ ਤੇ ਵੀ ਵਰਕ ਕੀਤਾ ਵਾ, ਸੌਰੀ, ਵਰਕ ਨਹੀਂ, ਲੈਸਿਸ ਲਗਾਈਆਂ ਇਹਦੇ ਪਲਾਜ਼ੋ ਉੱਪਰ, ਠੀਕ ਆ। ਇੱਕ ਆ ਸਭ ਦੀ ਡਿਮਾਂਡ 'ਚ ਸੂਟ ਆ। ਇਹ ਸੂਟ ਸਾਰਿਆਂ ਨੂੰ ਬਹੁਤ ਹੀ ਪਸੰਦ ਆਇਆ, ਮੈਨੂੰ ਖੁਦ ਬਹੁਤ ਪਸੰਦ ਆਇਆ ਇਹ ਸੂਟ, ਕਿਉਂਕਿ ਇਹ ਫੈਬਰਿਕ ਬਹੁਤ ਵਧੀਆ ਸੀ ਤੇ ਇਹਦੀ ਵਰਕ ਵੀ ਬਹੁਤ ਸੋਹਣਾ ਹੋਇਆ ਵਾ। ਦੇਖੋ, ਇਹਦੀਆਂ ਸਲੀਵਸ ਤੇ ਵੀ ਵਰਕ ਆ, ਕਲੀਆਂ ਪਾ ਕੇ ਡਿਜ਼ਾਈਨ ਕੀਤਾ ਵਾ ਤੇ ਇਹਦੀ ਸਲਵਾਰ ਬਹੁਤ ਸੋਹਣੀ ਆ ਬਣੀ। ਮੈਂ ਤੁਹਾਨੂੰ ਸਲਵਾਰ ਵੀ ਦਿਖਾਉਣੀ ਆ। ਹਾਂਜੀ, ਤੇ ਆ ਰਹੀ ਇਹਦੀ ਸਲਵਾਰ, ਦੇਖਿਆ? ਬਹੁਤ ਹੀ ਟ੍ਰੈਂਡਿੰਗ 'ਚ ਰਿਹਾ ਇਹ ਸੂਟ ਤੇ ਮੇਰੇ ਕੋਲ ਕਾਫੀ ਸਾਰੇ ਆਰਡਰ ਵੀ ਬਣ ਕੇ ਗਏ ਨੇ। ਤੁਸੀਂ ਵੀ ਇਦਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਆ। ਤੇ ਇਹਦੇ ਵਰਕ ਦਾ ਪ੍ਰਾਈਸ ਮੈਂ ਤੁਹਾਨੂੰ ਦੱਸਾਂ ਕਿ ਹਜ਼ਾਰ ਰੁਪਏ ਦੀ ਰੇਂਜ ਵਿੱਚ ਸਾਰਿਆਂ ਨੂੰ ਲੱਗ ਜੇਗਾ, ਸਲਵਾਰ ਤੇ ਵੀ ਤੇ ਨਾਲ ਕਮੀਜ਼ ਤੇ ਵੀ ਹਜ਼ਾਰ ਰੁਪਏ ਦੀ ਰੇਂਜ ਵਿੱਚ, ਠੀਕ ਆ, ਸਿਰਫ ਵਰਕ ਦਾ ਪ੍ਰਾਈਸ। ਜੇ ਤੁਸੀਂ ਫੁੱਲ ਸੂਟ ਰੈਡੀ ਕਰਵਾਉਣਾ ਵਾ ਤੇ ਉਹ ਵੀ ਤੁਹਾਨੂੰ ਮੈਂ ਦੱਸ ਦਾਂਗੀ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ। ਤੇ ਆ ਰਿਹਾ ਇੱਕ ਔਰਗੈਂਜ਼ਾ ਦਾ ਸੂਟ, ਠੀਕ ਆ। ਇਹਦੇ ਨਾਲ ਮਤਲਬ ਪਲੇਨ ਸਲਵਾਰ ਹੈ ਇਹਦੇ ਨਾਲ ਤੇ ਇਹ ਤੁਹਾਨੂੰ ਪੰਦਰਾਂ ਸੌ ਦੀ ਰੇਂਜ ਵਿੱਚ ਪਏਗਾ। ਔਰਗੈਂਜ਼ਾ ਦਾ ਫੈਬਰਿਕ ਆ ਤੇ ਸਿਲਕ ਦੀ ਸਲਵਾਰ ਆ, ਬਹੁਤ ਸੋਹਣਾ ਸਟਾਫ ਇਹ। ਤੁਸੀਂ ਆਪਣੀ ਮੰਮੀਆਂ ਲਈ ਵੀ ਰੈਡੀ ਕਰਵਾ ਸਕਦੇ ਹੋ ਤੇ ਖੁਦ ਵੀ ਰੈਡੀ ਕਰ ਸਕਦੇ ਹੋ, ਆਪਣੇ ਲਈ ਵੀ ਕਰਵਾ ਸਕਦੇ ਹੋ ਤੇ ਬਹੁਤ ਸੋਹਣਾ ਰੈਡੀ ਹੋਏਗਾ ਸੂਟ ਇਹ ਵੀ। ਤੇ ਇੱਕ ਆਹ ਸੂਟ ਯੈਲੋ ਕਲਰ, ਇਹਦੇ ਨੈਕ ਤੇ ਹੀ ਵਰਕ ਆ ਤੇ ਇਹਦੀਆਂ ਇਹਦੀ ਸਲਵਾਰ ਤੇ ਵੀ ਤੁਹਾਨੂੰ ਦਿਖਾਉਣੀ ਪੌਂਚਿਆਂ ਦੇ ਵਰਕ ਤੇ ਮਸ਼ੀਨੀ ਪੌਂਚੇ ਬਣਾਏ ਆ ਅਸੀਂ। ਇਹ ਵੀ ਬਹੁਤ ਪਸੰਦ ਕੀਤਾ ਸੂਟ ਸਾਰਿਆਂ ਨੇ ਮੇਰਾ, ਮਸ਼ੀਨੀ ਪੌਂਚੇ। ਤੁਸੀਂ ਇਦਾਂ ਦੇ ਮਸ਼ੀਨੀ ਪੌਂਚੇ ਵੀ ਬਣਵਾ ਸਕਦੇ ਹੋ ਮੇਰੇ ਕੋਲ ਸਿਰਫ ਪੰਜਾਹ ਰੁਪਏ ਦੀ ਰੇਂਜ ਵਿੱਚ। ਪੰਜਾਹ ਰੁਪਏ ਦੀ ਰੇਂਜ ਵਿੱਚ ਇਦਾਂ ਦੇ ਪੌਂਚੇ ਤਿਆਰ ਕਰਵਾ ਸਕਦੇ ਹੋ। ਤੇ ਇੱਕ ਆਹ ਸੂਟ ਸਾਡਾ ਹੈਂਡ ਵਰਕ ਸੂਟ ਹੋਇਆ ਇਹਦੇ ਉੱਪਰ, ਠੀਕ ਆ। ਇਹ ਤੁਹਾਨੂੰ ਦੋ ਹਜ਼ਾਰ ਰੁਪਏ ਦੀ ਰੇਂਜ ਵਿੱਚ ਮਿਲ ਜੇਗਾ ਇਹਦੇ ਨਾਲ ਦਾ ਸੂਟ। ਤੇ ਬਾਕੀ ਜੇ ਤੁਸੀਂ ਡਿਮਾਂਡ ਕਰੋਗੇ ਤੇ ਮੈਂ ਤੁਹਾਨੂੰ ਇਹਨਾਂ ਦੇ ਨਾਲ ਦੇ ਦੁਪੱਟੇ ਵੀ ਦਿਖਾ ਦਾਂਗੀ ਨੈਕਸਟ ਵੀਡੀਓ ਵਿੱਚ। ਤੇ ਤੁਸੀਂ ਮੈਨੂੰ ਦੱਸ ਦਿਓ ਤੁਹਾਨੂੰ ਕਿਹੜਾ ਸੂਟ ਪਸੰਦ ਆਇਆ ਇਹਨਾਂ ਵਿੱਚੋਂ, ਠੀਕ ਹੈ। Thank you.